ਸਾਡਾ ਬਲ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਬਲ ਅਸੀਂ ਖੋ ਚੁੱਕੇ ਹਾਂ। ਸੋ ਬਲ ਨੂੰ ਜੇ ਪ੍ਰਾਪਤ ਕਰਨਾ ਤਾਂ ਸਿੱਖ ਕੌਮ ਨੂੰ ਆਪਣਾ ਡੰਡਾ ਤੇ ਝੰਡਾ ਦੋਨੇ ਕਾਇਮ ਕਰਨੇ ਪੈਣੇ ਆ। ਜੇ ਸਾਡਾ ਐਡਾ ਵੱਡਾ ਪੰਜਾਬ ਹੁੰਦਾ, ਅੱਜ ਸਾਡੀਆਂ ਦੋ ਸੌ ਸੀਟਾਂ ਹੁੰਦੀਆਂ ਹਿੰਦੁਸਤਾਨ ਦੇ ਸੰਸਦ ਆ, ਉੱਥੇ ਸਾਡਾ ਰਾਜ ਭਾਗ ਪੈਦਾ ਹੋਣਾ ਸੀ ਇੰਨੇ ਸੀਟਾਂ ਨਾਲ। ਸੋ ਸਾਨੂੰ ਮਾਰਿਆ ਗਿਆ ਵੋਟ ਰਾਹੀਂ, ਬੜੇ ਚਤੁਰ ਤਰੀਕੇ ਨਾਲ ਮਾਰਿਆ ਗਿਆ। ਅੱਜ ਸਾਡੀਆਂ ਤੇਰਾਂ ਸੀਟਾਂ ਰਹਿ ਗਈਆਂ। ਇਹ ਜਿਹੜੀ ਕੌਮ ਖੰਡੇ ਦੀ ਗੱਲ ਕਰਦੀ ਸੀ, ਟੰਬੇ ਦੀ ਗੱਲ ਕਰਦੀ ਸੀ, ਹਥਿਆਰਾਂ ਦੀ ਗੱਲ ਕਰਦੀ ਸੀ, ਤੇ ਅੱਜ ਉਹ ਝੰਡਿਆਂ 'ਚ ਆ ਗਈ ਵੀ ਬੈਠੇ ਰਹਿਣ ਦੋ, ਸਾਨੂੰ ਕੀ ਹੈ।
ਬੰਦਿਆਂ ਨੇ ਕੰਮ ਕੀਤਾ ਕੋਰਟ ਦੀ ਨਿਗਾਹ ਦੇ ਵਿੱਚ, ਜਗਤਾਰ ਸਿੰਘ ਹਵਾਰੇ ਵਰਗਿਆਂ ਨੇ ਉਹਨਾਂ ਨੂੰ ਸਜ਼ਾ ਦਿੱਤੀ, ਉਹਨਾਂ ਨੇ ਸਜ਼ਾ ਭੁਗਤੀ, ਉਹਨਾਂ ਨੂੰ ਛੱਡੋ। ਲੱਖ ਪੰਜਾਬੀ ਮਰਿਆ।
ਕਹਿੰਦੇ ਜੇ ਛੱਡਤਾ, ਕਹਿੰਦੇ ਮਾਹੌਲ ਖਰਾਬ ਹੋ ਜੂ ਪੰਜਾਬ 'ਚ। ਕਹਿੰਦੇ
ਅੱਜ ਮਾਹੌਲ ਠੀਕ ਆ ਪੰਜਾਬ ਦਾ। ਛੋਟੇ ਛੋਟੇ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਇੱਕ ਦੂਜੇ ਨੂੰ ਖੇਡਦੇ ਮਰੀ ਜਾਂਦੇ ਆ ਗੋਲੀਆਂ ਨਾਲ, ਕਦੇ ਸੁਣੇ ਸੀਗੇ? ਸੋਲਾਂ ਸਾਲ ਦਾ ਬੱਚਾ ਅਠਾਰਾਂ ਸਾਲ ਦੀ ਉਮਰ ਦੇ ਨੇ ਮਾਰਤਾ। ਹੁਣ ਮਾਹੌਲ ਸੈੱਟ ਆ। ਕਿੰਨੇ ਟੀਕਿਆਂ ਨਾਲ ਮਰ ਰਹੇ ਆ, ਹੁਣ ਮਾਹੌਲ ਸੈੱਟ ਆ। ਕਿੰਨੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਮਾਹੌਲ ਸੈੱਟ ਆ। ਕਿੰਨੇ ਏਜੰਟਾਂ ਨੇ ਲੋਕਾਂ ਨੂੰ ਫਾਹੇ ਟੰਗਤਾ, ਪੈਸੇ ਨਹੀਂ ਵਾਪਸ ਕੀਤੇ, ਠੱਗੀਆਂ ਮਾਰ ਲਈਆਂ, ਅੱਜ ਉਹ ਆ ਮਾਹੌਲ ਸੈੱਟ ਆ। ਲੈਂਡ ਪੂਲਿੰਗ ਪਾਲਿਸੀ ਆਈ, ਤਿੰਨ ਮਹੀਨੇ ਰਹੀ, ਬੰਦੇ ਹਾਰਟ ਦੇ ਮਰੀਜ਼ ਸੀ, ਮਰ ਗਏ ਵੀ ਸਾਡਾ ਤਾਂ ਸਭ ਕੁਝ ਉੱਜੜ ਗਿਆ, ਮਾਹੌਲ ਸੈੱਟ ਆ। ਇਹ ਚਾਰ ਬੰਦੇ ਆਉਣ ਨਾਲ ਮਾਹੌਲ ਖਰਾਬ ਹੋ ਜੂ।
ਜੇ ਇਹ ਜੋ ਕਾਰਜ ਇਹਨਾਂ ਨੇ ਕੀਤਾ, ਇਹ ਨਾ ਕਰਦੇ ਤਾਂ ਅੱਜ ਇੱਕ ਪੱਗ ਨਹੀਂ ਦਿਖਣੀ ਸੀ ਪੰਜਾਬ ਦੇ ਵਿੱਚ। ਇਹਨਾਂ ਨੇ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ, ਸਜ਼ਾ ਪੂਰੀ ਕਰ ਲਈ। ਦੇਖੋ, ਮੋਰਚੇ ਐਵੇਂ ਨਹੀਂ ਲਾਏ ਜਾਂਦੇ। ਕਿਸੇ ਪਰਿਵਾਰ ਦਾ ਇੱਕ ਬੰਦਾ ਕੋਈ ਜੇਲ੍ਹ 'ਚ ਹੋਵੇ ਤਾਂ ਜਦੋਂ ਉਹਦੀ ਸਜ਼ਾ ਪੂਰੀ ਹੋ ਜਾਂਦੀ ਹੈ, ਇੱਕ ਦਿਨ ਵੀ ਉੱਪਰ ਹੋ ਜਾਵੇ ਨਾ, ਤਾਂ ਸਾਰਾ ਪਰਿਵਾਰ ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਅਪਰੋਚ ਕਰਦਾ ਕਿ ਸਾਡੇ ਬੰਦੇ ਨੂੰ ਛੱਡਿਆ ਕਿਉਂ ਨਹੀਂ ਗਿਆ। ਇਹ ਕੌਮ ਦੇ ਹੀਰੇ ਨੇ, ਇਹਨਾਂ ਨੇ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤਾ। ਇਹ
ਹਮੇਸ਼ਾ ਡਰਦੇ ਆ, ਸਿੱਖਾਂ ਦੀ ਚੜ੍ਹਦੀ ਕਲਾ ਤੋਂ ਡਰਦੇ ਨੇ, ਹਿੰਦੁਸਤਾਨ ਕੀ ਇਹ ਡਰਦੇ ਸੀ। ਸੋ ਇੱਕ ਸਿਸਟਮ ਰਾਹੀਂ ਸਾਨੂੰ ਮਾਰਿਆ ਗਿਆ, ਵੋਟ ਰਾਹੀਂ ਸਾਨੂੰ ਕਮਜ਼ੋਰ ਕੀਤਾ ਗਿਆ, ਸਾਥੋਂ ਸਾਡਾ ਖਿੱਤਾ ਖੋਹ ਲਿਆ ਗਿਆ।
ਬੰਦੀ ਸਿੰਘ ਕਿਸੇ ਸਿੱਖਾਂ ਦੇ ਨਹੀਂ, ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨੂੰ ਛੱਡਣਾ ਚਾਹੀਦਾ ਉਹਨਾਂ ਨੂੰ। ਤਾਂ ਅਸੀਂ ਇਸ ਉਹਦੇ ਨਾਲ ਹਾਅ ਦਾ ਨਾਅਰਾ ਮਾਰਨ ਆਏ ਹਾਂ, ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ।
ਅਕਾਲੀ ਦਲ ਨਾ ਅੱਜ ਮਾੜਾ, ਨਾ ਕੱਲ੍ਹ ਮਾੜਾ, ਨਾ ਕੱਲ੍ਹ ਨੂੰ ਮਾੜਾ ਹੋਣਾ। ਬੰਦੇ ਮਾੜੇ ਸੀ, ਉਹਨਾਂ ਨੂੰ ਕੱਢੋ।
ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ। ਅੱਜ ਪੰਦਰਾਂ ਅਗਸਤ ਪੂਰੇ ਦੇਸ਼ ਦੇ ਵਿੱਚ ਮਨਾਈ ਜਾ ਰਹੀ ਹੈ, ਪਰ ਉੱਥੇ ਇੱਥੇ ਕੌਮੀ ਇਨਸਾਫ ਮੋਰਚਾ ਵੱਲੋਂ ਇੱਕ ਕਾਲ ਦਿੱਤੀ ਗਈ ਹੈ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਗਈ ਹੈ ਕਿ ਦੇਸ਼ ਆਜ਼ਾਦ ਹੋਇਆ, ਕਿ ਉਹ ਸਿੰਘ ਬੰਦੀ ਸਿੰਘ ਵੀ ਰਿਹਾ ਹੋਣੇ ਚਾਹੀਦੇ ਨੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨੇ। ਤੇ ਇਸ ਪਾਸੇ ਜਿਹੜਾ ਪੰਡਾਲ ਲੱਗਿਆ ਹੋਇਆ, ਮੈਂ ਤਸਵੀਰ ਦਿਖਾਵਾਂਗਾ, ਤੇ ਇੱਥੇ ਬਹੁਤ ਸਾਰੀਆਂ ਤਸਵੀਰਾਂ ਨੇ, ਕਿਉਂਕਿ ਸਿੱਖ ਤਾਂ ਜਿਹੜੇ ਨੇ ਪਹੁੰਚੇ ਪਹੁੰਚੇ ਨੇ ਕਿਉਂਕਿ ਇਹ ਮਸਲਾ ਬੰਦੀ ਸਿੰਘਾਂ ਦਾ ਹੈਗਾ, ਪਰ ਇੱਥੇ ਕਈ ਮੁਸਲਮਾਨ ਭਾਈਚਾਰੇ ਨਾਲ ਤਾਲੁਕਾਤ ਰੱਖਦੇ ਨੇ, ਉਹ ਇੱਥੇ ਪਹੁੰਚੇ ਨੇ, ਹਿੰਦੂ ਚਾਰੇ ਭਾਈਚਾਰੇ ਨਾਲ ਤਾਲੁਕਾਤ ਰੱਖਦੇ ਨੇ, ਉਹ ਪਹੁੰਚੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈਗਾ, ਇਹ ਇਨਸਾਨੀਅਤ ਦਾ ਮਸਲਾ ਹੈ ਕਿ ਵੀ ਜਿਹੜੀ ਇਨਸਾਨੀਅਤ ਨੂੰ ਪਹਿਲ ਰੱਖਦੇ ਹੋਏ ਇੱਥੇ ਇਕੱਠੇ ਹੋ ਰਹੇ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਭਾਈ ਸਾਹਿਬ ਜੀ ਲਗਾਤਾਰ ਪਹਿਲੇ ਦਿਨ ਤੋਂ ਹੀ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ। ਇਹ ਭਾਈ ਸਾਹਿਬ ਜੀ ਮਲੇਰਕੋਟਲਾ ਤੋਂ ਜਿਹੜੇ ਨੇ ਤਾਲੁਕਾਤ ਰੱਖਦੇ ਨੇ, ਇੱਥੇ ਪਹੁੰਚਦੇ ਨੇ, ਸੇਵਾ ਕਰਦੇ ਨੇ। ਹੁਣ ਕੇਲੇ ਲੈ ਕੇ ਆਏ ਨੇ, ਕੇਲਿਆਂ ਦੀ ਸੇਵਾ ਕਰ ਰਹੇ ਨੇ। ਭਾਈ ਸਾਹਿਬ ਜੀ ਠੀਕ ਹੋ?
ਠੀਕ ਹੈ ਜੀ, ਬਹੁਤ ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਜਮੀਲ ਐਡਵੋਕੇਟ ਜੀ।
ਜੀ ਐਡਵੋਕੇਟ ਸਾਹਿਬ, ਤੁਸੀਂ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਹੋ, ਇਸ ਮੋਰਚੇ ਦੇ ਨਾਲ ਜੁੜੇ ਹੋਏ ਹੋ ਕਿ ਵੀ ਤੁਸੀਂ ਤੁਹਾਡੇ 'ਚ ਸੇਵਾ ਭਾਵਨਾਵਾਂ ਹੈ ਕਿ ਤੁਸੀਂ ਕੁਛ ਨਾ ਕੁਛ ਲੈ ਕੇ ਆਉਂਦੇ ਹੋ ਜ਼ਰੂਰ। ਇਸ ਵਾਰ ਫਿਰ ਤੁਸੀਂ ਇਹ ਕੇਲੇ ਲੈ ਕੇ ਆਏ ਹੋ ਤੇ ਇੱਕ ਤੁਸੀਂ ਉਮੀਦ ਰੱਖਦੇ ਹੋ ਕਿ ਬੰਦੀ ਸਿੰਘ ਜਿਹੜੇ ਨੇ ਜੇਲ੍ਹਾਂ 'ਚ ਬੰਦ ਨੇ ਉਹ ਅੱਜ ਬਾਹਰ ਆਣ।
ਦੇਖੋ, ਸਾਡੀ ਸੋਚ ਇਹ ਹੈ ਜੀ, ਸਾਡੇ ਨਬੀ ਨੇ ਸਾਨੂੰ ਸਿਖਾਇਆ ਜੇ ਕਿਸੇ ਤੇ ਵੀ ਜ਼ੁਲਮ ਹੁੰਦਾ ਹੈ, ਦੇਖੋ ਇਨਸਾਨ ਤੇ, ਤਾਂ ਉਹਦੇ ਨਾਲ ਤੁਹਾਨੂੰ ਖੜਨਾ ਚਾਹੀਦਾ, ਬੋਲਣਾ ਚਾਹੀਦਾ। ਤਾਂ ਅਸੀਂ ਦੇਖੋ, ਸਾਡਾ ਜੋ ਸੋਚ ਇਹ ਹੈ ਵੀ ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ, ਇਹਦੇ ਵਿੱਚ ਹਰ ਇਨਸਾਨ ਨੂੰ ਨਾਲ ਖੜਨਾ ਚਾਹੀਦਾ। ਬੰਦੀ ਸਿੰਘ ਕਿਸੇ ਸਿੱਖਾਂ ਦੇ ਨਹੀਂ, ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨੂੰ ਛੱਡਣਾ ਚਾਹੀਦਾ ਉਹਨਾਂ ਨੂੰ। ਤਾਂ ਅਸੀਂ ਇਸ ਉਹਦੇ ਨਾਲ ਹਾਂ ਦਾ ਨਾਅਰਾ ਮਾਰਨ ਆਏ ਹਾਂ, ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ, ਕਿ ਉਹਨਾਂ ਦੀ ਜਿਹੜੀ ਰਿਹਾਈਆਂ ਨੇ ਹੋਣੀਆਂ ਚਾਹੀਦੀਆਂ ਨੇ। ਮੁਸਲਮਾਨਾਂ ਦੇ ਜੋ ਕੋਈ ਬੰਦ ਨੇ ਨੌਜਵਾਨ, ਉਹਨਾਂ ਦੇ ਵੀ, ਹਰ ਧਰਮ ਦੇ ਜੋ ਕੋਈ ਨਜਾਇਜ਼ ਬੰਦ ਨੇ, ਜਿਹਦੀ ਸਜ਼ਾ ਪੂਰੀ ਹੋ ਗਈ, ਉਹਨੂੰ ਕਿਸ ਕਾਨੂੰਨ ਦੇ ਤਹਿਤ ਅੰਦਰ ਰੱਖਿਆ ਹੋਇਆ ਤਾਂ ਉਹਨੂੰ ਛੱਡਣਾ ਚਾਹੀਦਾ। ਸਰਕਾਰਾਂ ਧੱਕਾ ਕਰ ਰਹੀਆਂ ਨੇ ਇਹ।
ਬਿਲਕੁਲ, ਤੁਸੀਂ ਇੰਨੀ ਦੂਰ ਤੋਂ ਆਉਂਦੇ ਹੋ, ਤੁਸੀਂ ਇਹ ਸੇਵਾ ਭਾਵਨਾਵਾਂ ਰੱਖਦੇ ਹੋ, ਤੁਹਾਨੂੰ ਕਿਉਂ ਲੱਗਦਾ ਕਿ ਵੀ ਤੁਸੀਂ ਇੱਥੇ ਆ ਕੇ ਇਹ ਸੇਵਾ ਕਰੋ, ਇਹ ਕੇਲੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਕਰੋ, ਤੁਸੀਂ ਹਾਂ ਦਾ ਨਾਅਰਾ ਮਾਰੋ ਉਹਨਾਂ ਵਾਸਤੇ?
ਦੇਖੋ, ਇਹ ਮਾਨਵਤਾ ਦੀ ਸੇਵਾ ਹੈ ਜੀ। ਇਹ ਜਿਹੜਾ ਮਨੁੱਖੀ ਸਾਰੇ ਇਨਸਾਨ ਨੇ ਨਾ ਇੱਕ ਨੇ, ਤਾਂ ਇਹ ਇੱਕ ਜਿਸਮ ਵਾਂਗ ਨੇ। ਇਹ ਦੇਖੋ, ਇੱਕ ਇਨਸਾਨ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਦੂਸਰੇ ਨੂੰ ਵੀ ਹੋਣੀ ਚਾਹੀਦੀ ਹੈ। ਇਹ ਸਾਰਾ ਜਿਸਮ ਦੇ ਇੱਕ ਅੰਗ ਨੂੰ ਜੇ ਕੋਈ ਤਕਲੀਫ ਹੁੰਦੀ ਹੈ ਤਾਂ ਦੂਸਰੇ ਨੂੰ ਵੀ ਹੋਣੀ ਚਾਹੀਦੀ ਹੈ, ਸਾਰੇ ਜਿਸਮ ਨੂੰ ਅੰਗ ਨੂੰ ਤਕਲੀਫ ਹੁੰਦੀ ਹੈ। ਇਸ ਤਰ੍ਹਾਂ ਜੋ ਇਨਸਾਨੀਅਤ ਸਾਰੀ ਇੱਕੋ ਹੀ ਹੈ। ਗੁਰੂ ਸਾਹਿਬ ਨੇ ਫਰਮਾਇਆ ਸੀ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਬੜੇ ਕੌਣ ਮੰਦੇ। ਦੇਖੋ, ਜਦ ਸਾਰੀ ਇਨਸਾਨੀਅਤ ਇੱਕੋ ਹੀ ਹੈ ਤਾਂ ਫਿਰ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਦਰਦ 'ਚ ਸ਼ਾਮਲ ਹੋਣਾ ਚਾਹੀਦਾ। ਅਸੀਂ ਨਾਲ ਖੜ੍ਹੇ ਹਾਂ ਸਿੱਖ ਭਾਈਚਾਰੇ ਦੇ।
ਅੱਛਾ, ਤੁਸੀਂ ਇੱਥੇ ਦੇਖਦੇ ਹੋ ਕਈ ਤਸਵੀਰਾਂ, ਜਿਵੇਂ ਸਰਕਾਰ ਕਹਿ ਦਿੰਦੀ ਹੈ ਜਾਂ ਵੀ ਬੰਦੀ ਸਿੰਘਾਂ ਨੂੰ ਛੱਡ ਦੇਵਾਂਗੇ, ਕਿਉਂਕਿ ਸੈਂਟਰ ਤੱਕ ਵੀ ਕਿਹਾ ਗਿਆ ਸੀਗਾ ਕਿ ਵੀ ਛੱਡ ਦਿੱਤੇ ਜਾਣ ਜਿਹੜੇ ਜਿਹੜੀਆਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲੈਣੀਆਂ, ਪਰ ਕਈ ਲੋਕ ਇਹ ਟਿੱਪਣੀਆਂ ਕਰਦੇ ਨੇ ਕਿ ਇਹ ਤਾਂ ਇੱਥੇ ਮੋਰਚਾ ਲਾ ਕੇ ਐਵੇਂ ਬੈਠੇ ਹੋਏ ਨੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ।
ਦੇਖੋ, ਮੋਰਚੇ ਐਵੇਂ ਨਹੀਂ ਲਾਏ ਜਾਂਦੇ। ਕਿਸੇ ਪਰਿਵਾਰ ਦਾ ਇੱਕ ਬੰਦਾ ਕੋਈ ਜੇਲ੍ਹ 'ਚ ਹੋਵੇ ਤਾਂ ਜਦੋਂ ਉਹਦੀ ਸਜ਼ਾ ਪੂਰੀ ਹੋ ਜਾਂਦੀ ਹੈ, ਇੱਕ ਦਿਨ ਵੀ ਉੱਪਰ ਹੋ ਜਾਵੇ ਨਾ, ਤਾਂ ਸਾਰਾ ਪਰਿਵਾਰ ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਅਪਰੋਚ ਕਰਦਾ ਕਿ ਸਾਡੇ ਬੰਦੇ ਨੂੰ ਛੱਡਿਆ ਕਿਉਂ ਨਹੀਂ ਗਿਆ। ਇਹ ਕੌਮ ਦੇ ਹੀਰੇ ਨੇ, ਇਹਨਾਂ ਨੇ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤਾ ਇਹ।
ਜੇ ਇਹ ਜੋ ਕਾਰਜ ਇਹਨਾਂ ਨੇ ਕੀਤਾ, ਇਹ ਨਾ ਕਰਦੇ ਤਾਂ ਅੱਜ ਇੱਕ ਪੱਗ ਨਹੀਂ ਦਿਖਣੀ ਸੀ ਪੰਜਾਬ ਦੇ ਵਿੱਚ। ਇਹਨਾਂ ਨੇ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ, ਸਜ਼ਾ ਪੂਰੀ ਕਰ ਲਈ, ਇਹਨਾਂ ਨੂੰ ਕੋਈ ਪਛਤਾਵਾ ਨਹੀਂ। ਜਿਵੇਂ ਮੁੱਖ ਇਹਨਾਂ ਨੇ ਹੋਮ ਮਿਨਿਸਟਰ ਸਾਹਿਬ ਨੇ ਕਿਹਾ ਕਿ ਅਮਿਤ ਸ਼ਾਹ ਨੇ ਕਿ ਤੁਸੀਂ ਗਲਤੀ ਮੰਨੋ ਆਪਦੀ, ਅਸੀਂ ਛੱਡ ਦਿੰਦੇ ਹਾਂ, ਤਾਂ ਉਹ ਕਹਿੰਦੇ ਨਹੀਂ, ਅਸੀਂ ਆਪਦਾ ਜੋ ਸਾਡਾ ਸਹੀ ਲੱਗਿਆ ਸਾਨੇ ਕੀਤਾ, ਤੁਸੀਂ ਆਪਦਾ ਸਹੀ ਕਰ ਲਿਆ, ਸਜ਼ਾ ਦੇ ਦਿੱਤੀ ਸਾਨੂੰ, ਤਾਂ ਹੁਣ ਤੁਹਾਡਾ ਅਧਿਕਾਰ ਹੈ, ਇਹ ਸੰਵਿਧਾਨਿਕ ਅਧਿਕਾਰ ਹੈ, ਸਾਨੂੰ ਛੱਡਣਾ ਚਾਹੀਦਾ।
ਅੱਛਾ ਭਾਈ ਸਾਹਿਬ ਜੀ, ਜਿਵੇਂ ਕਹਿ ਰਹੇ ਨੇ ਐਡਵੋਕੇਟ ਸਾਹਿਬ ਨੇ, ਤਾਂ ਲੀਗਲ ਤੌਰ ਤੇ ਵੀ ਕਹਿੰਦੇ ਨੇ ਕਿ ਵੀ ਤੁਸੀਂ ਵੀ ਐਡਵੋਕੇਟ ਹੋ?
ਜੀ ਨਹੀਂ।
ਜਿਵੇਂ ਇਹ ਕਹਿ ਰਹੇ ਨੇ ਕਿ ਵੀ ਲੀਗਲ ਤੌਰ ਦੇ ਉੱਤੇ ਵੀ ਕਈ ਚੀਜ਼ਾਂ ਚੱਲਣੀਆਂ ਚਾਹੀਦੀਆਂ ਨੇ, ਤੁਸੀਂ ਕੀ ਉਮੀਦ ਰੱਖਦੇ ਹੋ ਜਿਸ ਤਰੀਕੇ ਨਾਲ ਇੱਥੇ ਲੋਕ ਆਉਂਦੇ ਨੇ, ਕਹਿੰਦੇ ਨੇ ਕਿ ਬੰਦੀ ਸਿੰਘ ਰਿਹਾ ਕਰੋ, ਕਈਆਂ ਨੂੰ ਇਹ ਸ਼ਬਦ ਚੁੰਭਦਾ ਹੈ, ਕਹਿੰਦੇ ਕਿ ਉਹ ਤਾਂ ਉਹਨਾਂ ਨੇ ਕ੍ਰਾਈਮ ਕੀਤੇ ਸੀ ਤਾਂ ਕਰਕੇ ਜੇਲ੍ਹਾਂ 'ਚ ਗਏ ਨੇ, ਕਈਆਂ ਨੂੰ ਬਹੁਤ ਜਣਿਆਂ ਨੂੰ ਇਹ ਸ਼ਬਦ ਚੁੱਭਦਾ।
ਦੇਖੋ, ਇਹ ਸਾਡਾ ਹੱਕ ਹੈ, ਇਹ ਸੰਵਿਧਾਨਿਕ ਹੱਕ ਵੀ ਆ ਕਿ ਜਦੋਂ ਵੀ ਕੋਈ ਵੀ ਕਿਸੇ ਦੀਆਂ ਸਜ਼ਾਵਾਂ ਪੂਰੀਆਂ ਹੋ ਜਾਂਦੀਆਂ ਨਾ, ਤਾਂ ਉਹਨਾਂ ਨੂੰ ਪੂਰਾ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਔਰ ਅਸੀਂ ਪਹਿਲੇ ਦਿਨ ਤੋਂ ਇਹੀ ਮੰਗ ਕਰਦੇ ਆਉਂਦੇ ਹਾਂ, ਔਰ ਸਾਡੇ ਮੁਸਲਿਮ ਭਾਈ ਵੀ ਇਹਦੇ ਵਿੱਚ ਸ਼ਾਮਿਲ ਨੇ ਕਿ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ।
ਅੱਛਾ, ਜਿਵੇਂ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਬੰਦੀ ਸਿੱਖ ਨੇ ਜਿਹੜੇ ਉਹਨਾਂ ਨੂੰ ਛੱਡ ਦਿੱਤਾ ਜਾਣਾ ਚਾਹੀਦਾ, ਹਾਲਾਂਕਿ ਬੰਦੀ ਸਿੱਖ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਐਜ਼ ਏ ਵਕੀਲ ਤੁਸੀਂ ਲੀਗਲ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ ਇਸ ਚੀਜ਼, ਇਹਨਾਂ ਸਾਰਿਆਂ ਚੀਜ਼ਾਂ ਨੂੰ?
ਦੇਖੋ, ਜਿਹੜਾ ਸੁਪਰੀਮ ਕੋਰਟ ਨੇ ਕਿਹਾ ਜੀ, ਸੁਪਰੀਮ ਕੋਰਟ ਨੇ ਨਾ ਇੱਕ ਕੇਸ ਦਾ ਉਹ ਦਿੱਤਾ, ਡਿਸੀਜਨ ਦਿੱਤਾ। ਉਹ ਕੇਸ ਦੇ ਵਿੱਚ ਉਹਨਾਂ ਦੀ ਜਿਹੜੀ ਡੈ- ਉਹ ਸੀ ਨਾ ਬ- ਸਜ਼ਾ ਸੀ, ਉਹ ਵੀਹ ਸਾਲ ਤੱਕ ਮੁਕੱਰਰ ਕੀਤੀ ਹੋਈ ਸੀ। ਇਹ ਬੰਦੀ ਸਿੰਘਾਂ ਦੇ ਦੇਖੋ ਨਹੀਂ ਹੋਣਾ ਇਹ ਲਾਗੂ। ਦੇਖੋ, ਅਸੀਂ ਤਾਂ ਅਪੀਲ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹਦੇ 'ਚ ਲੈਣਾ ਚਾਹੀਦਾ। ਸਰਕਾਰਾਂ ਲਿਖ ਕੇ ਦੇਣ ਆਪਦੇ ਵੱਲੋਂ, ਜਿਹੜੀ ਅਥਾਰਟੀ ਹੈ, ਗਵਰਨਰ, ਰਾਸ਼ਟਰਪਤੀ। ਦੇਖੋ, ਜਦ ਇੱਕ ਸਜ਼ਾ ਹੀ ਪੂਰੀ ਹੋ ਗਈ ਬੰਦੇ ਦੀ ਤਾਂ ਉਹਨੂੰ ਛੱਡਣਾ ਚਾਹੀਦਾ। ਤਾਂ ਉਹ ਇੱਕ ਖਾਸ ਕੇਸ ਦੇ ਬਾਰੇ ਜੋ ਫ- ਫੈਸਲਾ ਆਇਆ, ਉਹਦੇ 'ਚ ਦੇਖੋ ਇਹ ਬੰਦੀ ਸਿੰਘਾਂ ਤੇ ਨਹੀਂ ਲਾਗੂ ਹੁੰਦਾ ਉਹ। ਪਰ ਸਾਡੀ ਅਪੀਲ ਹੈ ਕਿ ਬੰਦੀ ਸਿੰਘਾਂ ਨੂੰ ਵੀ ਦੇਖੋ ਇਹ ਹੁਣ ਜਿਵੇਂ ਅੱਜ ਪੰਦਰਾਂ ਅਗਸਤ ਹੈ, ਛੱਡ ਦੇਣਾ ਚਾਹੀਦਾ। ਪੰਦਰਾਂ ਅਗਸਤ ਨੂੰ ਵੈਸੇ ਵੀ ਇਹ ਜਿਹੜੇ ਜਿਹਨਾਂ ਦੀ ਸਜ਼ਾ ਰਹਿੰਦੀ ਹੁੰਦੀ ਉਹਨਾਂ ਨੂੰ ਵੀ ਛੱਡ ਦਿੰਦੇ ਨੇ। ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਸਜ਼ਾ ਪੂਰੀ ਹੋਈ ਤੇ ਵੀ ਨਹੀਂ ਛੱਡ ਰਹੇ, ਜਦੋਂ ਕਿ ਪਹਿਲਾਂ ਇੱਕ ਵਾਰ ਮੋਦੀ ਸਾਹਿਬ ਐਲਾਨ ਵੀ ਕਰ ਚੁੱਕੇ ਨੇ ਕਿ ਅਸੀਂ ਬ- ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਫਿਰ ਮੁੱਕਰ ਗਏ ਉਹ ਤੋਂ। ਨੋਟੀਫਿਕੇਸ਼ਨ ਵੀ ਕਰਤਾ ਸੀ ਉਹਨਾਂ ਨੇ ਤੇ ਗੁਰੂ ਸਾਹਿਬ ਦੇ ਪ- ਪ- ਪ੍ਰਕਾਸ਼ ਦੇ ਦਿਵਸ ਤੇ, ਪਰ ਉਹ ਦੇਖੋ ਮੁੱਕਰ ਗਏ ਉਸ ਗੱਲ ਤੋਂ। ਸਰਕਾਰ ਹੈ ਜਿਹੜੀ ਸਰਕਾਰ, ਕੇਂਦਰ ਸਰਕਾਰ ਵੀ, ਪੰਜਾਬ ਸਰਕਾਰ ਵੀ, ਬਿਲਕੁਲ ਬੇਈਮਾਨ ਸਰਕਾਰਾਂ ਨੇ। ਤਾਂ ਇਹ ਜਿਹੜੇ ਘੱਟ ਗਿਣਤੀਆਂ ਦੇ ਜ਼ੁਲਮ ਕਰ ਰਹੀਆਂ, ਧੱਕੇ ਕਰ ਰਹੀਆਂ ਨੇ।
ਹੂੰ ਬਿਲਕੁਲ। ਤਾਂ ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਤਾਂ ਇਹ ਲਗਾਤਾਰ ਇੱਥੇ ਮੋਰਚੇ ਦੇ ਵਿੱਚ ਪਹੁੰਚਦੇ ਨੇ। ਭਾਈ ਤੇਂਦਰ ਵੀ ਖੜੇ ਹੋਏ ਨੇ, ਮੁਸਲਮਾਨ ਵੀਰਾਂ ਨੇ ਕੇਲਿਆਂ ਦਾ ਲੰਗਰ ਲਾਇਆ। ਇਹ ਕਹਿੰਦੇ ਅਸੀਂ ਪਹਿਲੇ ਦਿਨ ਤੋਂ ਹੀ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਹਾਂ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਅਸੀਂ ਨਾਲ ਖੜੇ ਹੁੰਦੇ ਹਾਂ। ਇਹ ਵਕੀਲ ਸਾਹਿਬ ਨੇ ਕਹਿੰਦੇ, ਇਹ ਕਹਿੰਦੇ ਕਿ ਵੀ ਅਸੀਂ ਨਾ ਸਿੱਖ ਕਰਕੇ ਆਏ ਹਾਂ, ਨਾ ਹਿੰਦੂ ਕਰਕੇ ਆਏ, ਨਾ ਮੁਸਲਮਾਨ ਕਰਕੇ, ਕਹਿੰਦੇ ਅਸੀਂ ਇਨਸਾਨੀਅਤ ਤੌਰ ਤੇ ਆਏ ਹਾਂ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੀ ਸੇਵਾ ਭਾਵਨਾਵਾਂ ਨੂੰ ਕਿ ਜਿਹੜੇ ਅੱਜ ਪੰਦਰਾਂ ਅਗਸਤ ਦੇ ਉੱਤੇ ਸਰਕਾਰ ਤਾਂ ਆਜ਼ਾਦੀ ਮਨਾ ਰਹੀ ਹੈ, ਪਰ ਇੱਥੇ ਲੋਕ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਉਹ ਸਾਡੇ ਸਿੰਘ ਛੱਡੋ?
ਨਹੀਂ, ਇਹ ਤੇ ਹਰ ਵਾਰੀ ਇੱਥੇ ਆਉਂਦੇ ਹੈ।
ਹੂੰ ਹੂੰ
ਗੱਲ ਇਹਨਾਂ ਦੀ ਠੀਕ ਹੈ ਕਿ ਇਨਸਾਫ ਪਸੰਦ ਲੋਕ ਹੈ ਜਿਹੜੇ, ਉਹ ਇਨਸਾਫ ਪਸੰਦ ਲੋਕਾਂ ਦੇ ਨਾਲ ਖੜਦੇ ਹੀ ਖੜਦੇ ਹੈ।
ਹੂੰ
ਬਾਕੀ ਅੱਜ ਸਾਰਾ ਦੇਸ਼ ਆਜ਼ਾਦੀ ਮਨਾ ਰਿਹਾ ਹੈ।
ਹੂੰ
ਸਾਡੀ ਸੋਚਾਂ ਉੱਤੇ ਪਹਿਰੇ, ਸਾਨੂੰ ਕਹਿੰਦੇ ਅੱਤਵਾਦੀ, ਜਰਾ ਸਾਨੂੰ ਵੀ ਤਾਂ ਦੱਸੋ ਕਿਹੜੀ ਹੁੰਦੀ ਹੈ ਆਜ਼ਾਦੀ।
ਹੂੰ ਹੂੰ
ਸਿੱਖਾਂ ਨੇ ਕਿੰਨੇ ਪਰਸੈਂਟ ਇੱਥੇ ਨੜਿਨਵੇਂ ਪਰਸੈਂਟ ਕੁਰਬਾਨੀਆਂ ਇੱਥੇ ਕੌਮ ਕੌਮ ਨੂੰ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਪਰ ਸਾਡੇ ਹਿੱਸੇ ਆਇਆ ਕੀ ਹੈ?
ਹੂੰ
ਬੱਤੀ ਬੱਤੀ ਸਾਲਾਂ ਤੋਂ ਬੰਦ ਹਨ ਆਪਣੇ ਸਿੰਘ ਜੇਲ੍ਹਾਂ ਵਿੱਚ, ਉਹਨਾਂ ਨੂੰ ਸਰਕਾਰਾਂ ਛੁਡਾਉਣ ਲਈ ਕੁਛ ਨਹੀਂ ਕਰ ਰਹੀਆਂ।
ਹੂੰ
ਦੇਖੋ, ਸਾਡੇ ਨਾਲ ਧੱਕਾ ਹੀ ਹੋ ਰਿਹਾ, ਸ਼ੁਰੂ ਤੋਂ ਧੱਕਾ ਹੁੰਦਾ ਆ ਰਿਹਾ।
ਹੂੰ
ਫਿਰ ਤੁਸੀਂ ਸੱਦੋ, ਸਾਡਾ ਦੇਸ਼ ਕਾਹਦਾ ਇਹ?
ਹੂੰ
ਸਰਕਾਰਾਂ ਨੂੰ ਚਾਹੀਦਾ ਕਿ ਸਾਨੂੰ ਇਨਸਾਫ ਦੇਣ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ।
ਅੱਛਾ, ਜਿਸ ਤਰੀਕੇ ਨਾਲ ਅੱਜ ਆਜ਼ਾਦੀ ਮਨਾਈ ਲੋਕਾਂ ਨੇ, ਹੁਣ ਮਨਾ ਰਹੇ ਨੇ, ਤਿਰੰਗੇ ਲਹਿਰਾਏ ਗਏ ਨੇ ਹਰ ਥਾਂ ਦੇ ਉੱਤੇ, ਐਮਐਲਏ, ਮੰਤਰੀ, ਕੋਈ ਵੀ ਅਫਸਰ ਹੈ ਉਹ ਉੱਥੇ ਪਹੁੰਚੇ ਹੋਏ ਨੇ, ਉਹਨਾਂ ਨੇ ਜਾ ਕੇ ਤਿਰੰਗੇ ਲਹਿਰਾਏ ਨੇ, ਉਹ ਸਲੂਟ ਕਰ ਰਹੇ ਨੇ। ਆਜ਼ਾਦੀ ਤਾਂ ਮਾਨਣੀ ਇੱਕ ਵੱਖਰੀ ਗੱਲ ਹੈ ਕਿ ਆਜ਼ਾਦੀ ਦੇ ਨਾਲ ਕੋਈ ਹੋਰ ਵੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
ਨਹੀਂ, ਆਜ਼ਾਦੀ ਸਾਡੇ ਲਈ ਤਾਂ ਕੋਈ ਆਜ਼ਾਦੀ ਨਹੀਂ, ਸਾਨੂੰ ਤਾਂ ਇਨਸਾਫ ਮਿਲਿਆ ਨਹੀਂ, ਸ਼ੁਰੂ ਤੋਂ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੂੰ
ਝੰ ਤਿਰੰਗੇ ਝੰਡੇ ਲਹਿਰਾਉਣ ਦਾ ਫਾਇਦਾ ਕੀ ਹੈ ਜਦੋਂ ਤੁਸੀਂ ਆਪਣੇ ਰਹਿੰਦੇ ਦੇਸ਼ ਵਾਸੀਆਂ ਲਈ ਕੁਝ ਇਨਸਾਫ ਨਹੀਂ ਦੇ ਸਕਦੇ?
ਹੂੰ
ਤਾਂ ਤਿਰੰਗੇ ਝੰਡੇ ਲਹਿਰਾਉਣ ਦਾ ਤਾਂ ਕੋਈ ਫਾਇਦਾ ਨਹੀਂ।
ਹੂੰ ਬਿਲਕੁਲ ਬਿਲਕੁਲ। ਤਾਂ ਭਾਈ ਸਾਹਿਬ ਜੀ ਸਾਡੇ ਨਾਲ ਸੀਗੇ ਤੇਂਦਰ ਜੀ, ਸਰਪੰਚ ਸਾਹਿਬ ਵੀ ਇੱਧਰ ਬੈਠੇ ਹੋਏ ਨੇ। ਸਰਪੰਚ ਸਾਹਿਬ ਜੀ ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬੈਠੇ ਰਹੋ, ਕੋਈ ਨਹੀਂ। ਅੱਜ ਤਾਂ ਆਜ਼ਾਦੀ ਹੈ ਇੱਥੇ, ਅੱਜ ਇਕੱਠੇ ਕਿਉਂ ਹੋ ਰਹੇ ਹੋ ਜੀ? ਕਹਿੰਦੇ ਕਿ ਵੀ ਹਰ ਤੁਸੀਂ ਵੀ ਆਜ਼ਾਦ ਹੋ, ਸਾਰੇ ਆਜ਼ਾਦ ਨੇ ਕਹਿੰਦੇ, ਫਿਰ ਇੱਥੇ ਆ ਕੇ ਕੀ ਮਤਲਬ ਹੋਇਆ ਇੱਥੇ ਬੈਠਣ ਦਾ ਜੀ?
ਨਹੀਂ, ਸਿੱਖ ਕੌਮ ਮਹਿਸੂਸ ਕਰਦੀ ਆ ਕਿਤੇ ਨਾ ਕਿਤੇ ਵੀ ਜਿਹੜੀ ਇਹ ਆਜ਼ਾਦੀ ਸੀ ਅਸੀਂ ਲੈ ਕੇ ਦਿੱਤੀ ਸੀ ਹਿੰਦੁਸਤਾਨ ਨੂੰ ਨੱਬੇ ਪਰਸੈਂਟ ਸ਼ਹੀਦੀਆਂ ਤੋਂ ਬਾਅਦ, ਤੇ ਸਾਨੂੰ ਨਹੀਂ ਲੱਗਦਾ ਵੀ ਅਸੀਂ ਅੱਜ ਆਜ਼ਾਦ ਹਾਂ। ਹਿੰਦੁਸਤਾਨ ਵਾਸਤੇ ਸਾਡੇ ਬਜ਼ੁਰਗਾਂ ਨੇ, ਸਾਡੇ ਸ਼ਹੀਦਾਂ ਨੇ ਖੂਨ ਡੋਲਿਆ, ਅੱਜ ਦਾ ਨਹੀਂ, ਮੁਗਲਾਂ ਤੋਂ ਲੈ ਕੇ ਜਦੋਂ ਦਾ ਸਾਨੂੰ ਸਿੰਘ ਸਾਜਿਆ, ਬੜੀਆਂ ਕੁਰਬਾਨੀਆਂ ਕੀਤੀਆਂ ਹਿੰਦ ਵਾਸਤੇ। ਪਰ ਕਿਤੇ ਨਾ ਕਿਤੇ ਸਿੱਖ ਅੱਜ ਸਮਝ ਰਿਹਾ, ਠੱਗਿਆ ਵਾ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਜਦੋਂ ਸਾਡੀਆਂ ਸ਼ਹੀਦੀਆਂ ਅਸੀਂ ਹੋਣੀਆਂ ਗੁਰੂ ਦੀਆਂ, ਤਾਂ ਸਾਨੂੰ ਹਿੰਦ ਦੀ ਚਾਦਰ ਨਾਲ ਨਵਾਜਿਆ ਜਾਂਦਾ। ਜਦੋਂ ਅਸੀਂ ਹੱਕ ਲੈਣੇ ਹੁੰਦੇ ਆ, ਉਦੋਂ ਸਾਨੂੰ ਵੱਖਵਾਦੀ, ਅੱਤਵਾਦੀ, ਗੈਂਗਸਟਰ ਤਾਂ ਕਿਹੜੇ ਕਿਹੜੇ ਨਾਂ ਦਿੰਦੇ ਆ। ਸੋ ਕਿਤੇ ਸਾਡੇ ਕੌਮ ਨੂੰ ਸ਼ਹੀਦ ਕਹਿੰਦੇ ਆ। ਸੋ ਅੱਜ ਜਿਹੜੇ ਬੰਦੀ ਸਿੰਘ ਨੇ ਸਾਡੇ ਕੌਮ ਦੇ, ਬੜਾ ਇਹਨਾਂ ਦਾ ਕਰਜ਼ਾ ਸਾਡੇ ਸਾਡੇ ਸਿਰਾਂ ਤੇ। ਸੋ ਸਾਡੇ ਬੰਦੀ ਸਿੰਘ ਇਹਨਾਂ ਨੇ ਕਿਸ ਤਰ੍ਹਾਂ ਅਸੀਂ ਇਸ ਕਾਨੂੰਨ 'ਚ ਵਿਸ਼ਵਾਸ ਕਰ ਲਈਏ, ਕਿਸ ਤਰ੍ਹਾਂ ਇਸ ਸੰਵਿਧਾਨ 'ਚ ਹਿੰਦੁਸਤਾਨ ਦੇ ਵਿਸ਼ਵਾਸ ਕਰ ਲਈਏ? ਹਿੰਦੁਸਤਾਨ ਦਾ ਜਿਹੜਾ ਸਭ ਤੋਂ ਸਰਵੋਪਰੀ ਆ ਕਾਨੂੰਨ ਦਾ, ਜਿਹਨੇ ਰਾਜ ਪੈਦਾ ਕਰਨਾ, ਉਹ ਸੁਪਰੀਮ ਕੋਰਟ ਹੈ। ਸੁਪਰੀਮ ਕੋਰਟ ਕਹਿ ਰਿਹਾ ਵੀ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਸ ਤੋਂ ਬਾਅਦ ਸਾਡੇ ਸਿੰਘਾਂ ਨੂੰ ਅੰਦਰ ਡੱਕਿਆ ਵਾ। ਸੋ ਇਹ ਇਹ ਸਾਡੀ ਆਜ਼ਾਦੀ ਜਿਹੜੀ ਅਧੂਰੀ ਆ, ਆਜ਼ਾਦੀ ਦੇ ਖਾਬ 'ਚ ਆ ਅਸੀਂ। ਸਾਡਾ ਜਿਹੜਾ ਰਾਜ ਭਾਗ ਸੀ, ਗੁਰੂ ਸਾਹਿਬ ਦੇ ਜਿਹੜੇ ਸੀਗੇ ਨਿਸ਼ਾਨੇ ਜਾਂ ਗੁਰੂ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਨੇ ਪੈਦਾ ਕੀਤਾ ਸੀ। ਸੋ ਵਾਕ ਨੇ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਰਹੇ ਹੈ ਨਿਜ ਬਲ ਸੇ ਲੈ ਹੈ। ਤੋ ਜਿਹੜਾ ਬਲ ਹੈ ਸਾਡਾ, ਇਹ ਮੈਨੂੰ ਕਹਿੰਦੇ ਹੋਏ ਕੋਈ ਸੰਕੋਚ ਨਹੀਂ, ਸਾਡਾ ਬਲ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਬਲ ਅਸੀਂ ਖੋ ਚੁੱਕੇ ਹਾਂ। ਸੋ ਬਲ ਨੂੰ ਜੇ ਪ੍ਰਾਪਤ ਕਰਨਾ ਤਾਂ ਸਿੱਖ ਕੌਮ ਨੂੰ ਆਪਣਾ ਡੰਡਾ ਤੇ ਝੰਡਾ ਦੋਨੇ ਕਾਇਮ ਕਰਨੇ ਪੈਣੇ ਆ। ਸੋ ਅੱਜ ਤਾਂ ਅਸੀਂ ਗੁਲਾਮ ਹੈ। ਸੋ ਅੱਜ ਲੈਂਡ ਪੂਲਿੰਗ ਦੀ ਗੱਲ ਹੁੰਦੀ ਹੈ, ਲੈਂਡ ਪੂਲਿੰਗ ਸਾਥੋਂ ਕਦੋਂ ਨਹੀਂ ਕੀਤੀ ਗਈ। ਸਾਡਾ ਖੈਬਰ ਦਰਿਆ ਤੱਕ ਰਾਹ ਸੀ, ਲਹਿੰਦਾ ਪੰਜਾਬ ਸਾਡਾ ਸੀ, ਲੇਹ ਲਦਾਖ ਸਾਡਾ ਸੀ, ਜੰਮੂ ਕਸ਼ਮੀਰ, ਹਰਿਆਣਾ, ਸਿੱਖ ਰਾਜ ਦੇ ਝੰਡੇ ਲਾਲ ਕਿਲੇ ਤੱਕ ਝੂਲਦੇ ਸੀ। ਸੋ ਅੱਜ ਲੈਂਡ ਪੂਲਿੰਗ ਨਹੀਂ ਹੋਈ। ਸੋ ਸਮੇਂ ਦੀਆਂ ਸਰਕਾਰਾਂ, ਜਦੋਂ ਤੱਕ ਤਾਂ ਟੰਬੇ ਦਾ ਤੇ ਖੰਡੇ ਦਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਤੋਂ ਬਾਅਦ ਸਿੱਖ ਅਸੀਂ ਕਮਜ਼ੋਰ ਹੁੰਦੇ ਗਏ, ਸਾਡਾ ਰਾਜ ਭਾਗ ਅਸੀਂ ਖੁਆ ਚੁੱਕੇ ਹਿੰਦੁਸਤਾਨ ਨੂੰ। ਸੋ ਇਹ ਦੁਬਾਰੇ ਜੇ ਪੈਦਾ ਕਰਨਾ ਤਾਂ ਜਿਹੜਾ ਇਹ ਆਪਣਾ ਨਿਜ ਬਲ ਜਿਹੜਾ ਹੈਗਾ, ਉਸ ਬਲ ਤੇ ਰਾਜ ਭਾਗ ਪੈਦਾ ਕਰਨਾ ਪੈਣਾ।
ਕਈ ਲੋਕ ਇਹ ਵੀ ਟਿੱਪਣੀਆਂ ਕਰਦੇ ਨੇ, ਇਹ ਵੀ ਸਵਾਲ ਕਰਦੇ ਨੇ ਕਿ ਵੀ ਇੱਥੇ ਤਾਂ ਬਸ ਜਦੋਂ ਚਾਰ ਬੰਦੇ ਇਕੱਠੇ ਹੋ ਕੇ ਬਹਿ ਜਾਣ, ਕੇਰਾਂ ਹੁੰਗਾਰਾ ਦਿੰਦੇ ਨੇ, ਉਸ ਤੋਂ ਬਾਅਦ ਕਹਿੰਦੇ ਪੁੱਛਦੇ ਵੀ ਨਹੀਂ। ਕਹਿੰਦੇ ਮੋਰਚਾ ਲੱਗੇ ਨੂੰ ਕਾਫੀ ਟਾਈਮ ਹੋ ਗਿਆ, ਕਹਿੰਦੇ ਹੁਣ ਤਾਂ ਇੱਥੇ ਕੋਈ ਜਾਤ ਪਾਤ ਵੀ ਨਹੀਂ ਪੁੱਛਦਾ ਕਿ ਵੀ ਕਿਵੇਂ ਆ ਇਹ ਮੋਰਚਾ, ਠੀਕ ਹੈ ਕਿ ਨਹੀਂ। ਕਹਿੰਦੇ ਕੇਰਾਂ ਹੀ ਹਵਾ 'ਚ ਤੀਰ ਛੱਡ ਦਿੰਦੇ ਆ, ਕਹਿੰਦੇ ਉਸ ਤੋਂ ਬਾਅਦ ਨਹੀਂ ਪੁੱਛਦੇ।
ਤੇ ਦੇਖੋ, ਮੈਂ ਤੁਹਾਡੇ ਨਾਲ ਕਈ ਗੱਲਾਂ ਜੋੜਨਾ ਚਾਹੁੰਦਾ। ਅੱਜ ਪੰਦਰਾਂ ਅਗਸਤ ਆ, ਹਿੰਦੁਸਤਾਨ ਆਜ਼ਾਦੀ ਦਿਵਸ ਮਨਾ ਰਿਹਾ। ਸੋ ਆਜ਼ਾਦੀ ਤੋਂ ਬਾਅਦ ਵੋਟ ਸਿਸਟਮ ਸ਼ੁਰੂ ਹੋਇਆ, ਉਸ ਤੋਂ ਬਾਅਦ ਖੰਡੇ ਦਾ ਤੇ ਟੰਬੇ ਦਾ ਰਾਜ ਸੀਗਾ ਵੀ ਜਿਹਦਾ ਜ਼ੋਰ ਸੀਗਾ ਉਹ ਆਪਦਾ ਰਾਜ ਭਾਗ ਪੈਦਾ ਕਰ ਲੈਂਦਾ ਸੀ। ਮੁਗਲਾਂ ਨੇ ਕੀਤਾ, ਫਿਰ ਅੰਗਰੇਜ਼ਾਂ ਨੇ ਆਪਦੇ ਜ਼ੋਰ ਤੇ ਰਾਜ ਭਾਗ ਪੈਦਾ ਕੀਤਾ। ਸੋ ਇਹ ਜਿਹੜਾ ਲੋਕ ਰਾਜ ਆ, ਵੋਟ ਸਿਸਟਮ 'ਚ ਸਾਨੂੰ ਸੰਤਾਲੀ ਤੋਂ ਬਾਅਦ ਲਿਆ ਹੈ। ਸੋ ਵੋਟ ਸਿਸਟਮ 'ਚ ਲਿਆ ਕੇ ਸਾਡੇ ਨਾਲ ਕਿੱਡੀਆਂ ਵੱਡੀਆਂ ਠੱਗੀਆਂ ਮਾਰੀਆਂ ਗਈਆਂ। ਸੋ ਉਹਨਾਂ ਨੂੰ ਹਮੇਸ਼ਾ ਡਰਦੇ ਆ, ਸਿੱਖਾਂ ਦੀ ਚੜ੍ਹਦੀ ਕਲਾ ਤੋਂ ਡਰਦੇ ਨੇ, ਹਿੰਦੁਸਤਾਨ ਕੀ ਇਹ ਡਰਦੇ ਸੀ। ਸੋ ਇੱਕ ਸਿਸਟਮ ਰਾਹੀਂ ਸਾਨੂੰ ਮਾਰਿਆ ਗਿਆ, ਵੋਟ ਰਾਹੀਂ ਸਾਨੂੰ ਕਮਜ਼ੋਰ ਕੀਤਾ ਗਿਆ, ਸਾਥੋਂ ਸਾਡਾ ਖਿੱਤਾ ਖੋਹ ਲਿਆ ਗਿਆ। ਜਿਹੜੇ ਮੈਂ ਪੰਜਾਬ ਦੀ ਗੱਲ ਕੀਤੀ ਆ, ਵੱਡੇ ਪੰਜਾਬ ਦੀ, ਜਿਹੜਾ ਲਹਿੰਦੇ ਪੰਜਾਬ ਤੱਕ ਸੀ, ਜੰਮੂ ਕਸ਼ਮੀਰ ਤੱਕ ਸੀ, ਜੇ ਸਾਡਾ ਐਡਾ ਵੱਡਾ ਪੰਜਾਬ ਹੁੰਦਾ ਅੱਜ ਸਾਡੀਆਂ ਦੋ ਸੌ ਸੀਟਾਂ ਹੁੰਦੀਆਂ। ਹਿੰਦੁਸਤਾਨ ਦੇ ਲਾਲ ਕਿਲੇ ਤੇ, ਹਿੰਦੁਸਤਾਨ ਦੇ ਸੰਵਿਧਾਨ ਜਿਹੜਾ ਸੰਸਦ ਆ, ਉੱਥੇ ਸਾਡਾ ਰਾਜ ਭਾਗ ਪੈਦਾ ਹੋਣਾ ਸੀ ਇੰਨੇ ਸੀਟਾਂ ਨਾਲ। ਸੋ ਸਾਨੂੰ ਮਾਰਿਆ ਗਿਆ ਵੋਟ ਰਾਹੀਂ, ਬੜੇ ਚਤੁਰ ਤਰੀਕੇ ਨਾਲ ਮਾਰਿਆ ਗਿਆ। ਅੱਜ ਸਾਡੀਆਂ ਤੇਰਾਂ ਸੀਟਾਂ ਰਹਿ ਗਈਆਂ। ਤੇਰਾਂ ਸੀਟਾਂ ਨਾਲ ਨਾ ਤਾਂ ਆਪਾਂ ਕੋਈ ਉੱਥੇ ਰਾਜ ਭਾਗ ਪੈਦਾ ਕਰ ਸਕਦੇ ਹਾਂ, ਨਾ ਆਪਣੀ ਗੱਲ ਮਨਵਾ ਸਕਦੇ ਹਾਂ। ਸੋ ਇਹ ਲੋੜ ਹੈ ਸਿੱਖਾਂ ਨੂੰ ਸੋਚਣ ਦੀ। ਤੋ ਸੋ ਅੱਜ ਕਿਸਾਨ ਯੂਨੀਅਨਾਂ ਕਾਫੀ ਆਈਆਂ ਨੇ, ਤੋ ਇਹਨਾਂ ਨੇ ਆਪਾਂ ਨੂੰ ਝੰਡੇ ਲੈ ਕੇ ਸੜਕਾਂ ਤੇ ਬਹਾਤਾ ਤੇ ਹਿੰਦੁਸਤਾਨ ਤੇ ਪੰਜਾਬ ਦੀ ਸਰਕਾਰ ਨੂੰ ਤਾਂ ਬੜਾ ਸੌਖਾ ਹੋ ਗਿਆ ਵੀ ਬੈਠੇ ਰਹਿਣ ਤੋਂ ਸਾਡਾ ਕੀ ਜਾਂਦਾ, ਝੰਡੇ ਲੈ ਬੈਠੇ ਆ। ਵੀ ਇਹ ਜਿਹੜੀ ਕੌਮ ਖੰਡੇ ਦੀ ਗੱਲ ਕਰਦੀ ਸੀ, ਟੰਬੇ ਦੀ ਗੱਲ ਕਰਦੀ ਸੀ, ਹਥਿਆਰਾਂ ਦੀ ਗੱਲ ਕਰਦੀ ਸੀ, ਤੇ ਅੱਜ ਉਹ ਝੰਡਿਆਂ 'ਚ ਆ ਗਈ ਵੀ ਬੈਠੇ ਰਹਿਣ ਤੋਂ ਸਾਨੂੰ ਕੀ ਹੈ। ਸੋ ਸਾਡੀ ਗੱਲ ਇਸ ਕਰਕੇ ਇਹਨਾਂ ਦੇ ਕੰਨਾਂ ਤੱਕ ਜਾ ਨਹੀਂ ਰਹੀ। ਇਹ ਬੰਦੀ ਸਿੰਘਾਂ ਨੇ ਪਹੁੰਚਾਈ ਆ। ਜਿਹੜਾ ਸਾਡਾ ਸਿੱਖ ਕੌਮ ਕਹਿੰਦੀ ਆ ਨਾ ਗੁਰੂ ਸਾਹਿਬ ਨੇ ਕੀ ਕਿਹਾ ਵੀ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਜਦੋਂ ਸਾਡੇ ਤੇ ਜ਼ੁਲਮ ਹੋਇਆ ਤੇ ਸਾਡੇ ਸਿੰਘਾਂ ਨੇ ਮੋੜੇ ਮੂੰਹ ਤੋੜ ਜਵਾਬ ਦਿੱਤੇ, ਬੰਬ ਗੋਲੀ ਚਲਾਈ, ਸਾਰਾ ਕੁਝ ਚਲਾਇਆ। ਸੋ ਇਹ ਤਾਂ ਰਾਜ ਭਾਗ ਤਾਂ ਵੀ ਸਿੰਘਾਂ ਨੂੰ ਸੋਚਣ ਦੀ ਲੋੜ ਹੈ। ਜੇ ਗੁਰੂ ਸਾਹਿਬ ਵੀ ਕਹਤੇ ਕਹਿ ਗਏ ਨੇ ਵੀ ਕੋਈ ਕਿਸੇ ਕੋ ਰਾਜ ਨਾ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ, ਜੇ ਤੁਹਾਡੇ 'ਚ ਬਲ ਹੈਗਾ ਤਾਂ ਰਾਜ ਭਾਗ ਪੈਦਾ ਕਰ ਲਾਂਗੇ, ਆਜ਼ਾਦੀ ਮਿਲ ਜੂਗੀ। ਜਿਹੜਾ ਸਿੱਖ ਰਾਜ ਦੀ ਗੱਲ ਕਰਦੇ ਆ, ਖਾਲਸ ਰਾਜ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਕਰਦੇ ਆ, ਸੋ ਹੋਣਾ ਚਾਹੀਦਾ ਸਿੱਖਾਂ ਦਾ ਇੱਕ ਅੱਡ ਖਿੱਤਾ ਹੋਣਾ ਚਾਹੀਦਾ। ਅੱਜ ਦੇ ਦਿਨ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਇਹ ਸਾਡੋਂ ਬੜੇ ਚਤੁਰ ਤਰੀਕੇ ਨਾਲ ਖੋਇਆ ਗਿਆ।
ਬਿਲਕੁਲ। ਤਾਂ ਸਰਪੰਚ ਸਾਹਿਬ ਸਾਡੇ ਨਾਲ ਸੀਗੇ, ਤਾਂ ਇਹ ਵੀ ਇੱਥੇ ਪਹੁੰਚੇ ਹੋਏ ਨੇ ਕਿਉਂਕਿ ਲਗਾਤਾਰ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਿਰਕਤ ਕਰਦੇ ਨੇ। ਤੇ ਸਾਹਮਣੇ ਇੱਧਰ ਪੰਡਾਲ ਲੱਗਿਆ ਹੋਇਆ, ਦੂਰ ਦੁਰਾਡੇ ਤੋਂ ਜਿਹੜੀ ਹੈ ਸੰਗਤ ਇੱਥੇ ਪਹੁੰਚ ਰਹੀ ਹੈ। ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਨੇ ਕਿ ਵੀ ਜਿਹੜਾ ਇਹ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੇ ਵਾਸਤੇ ਲੱਗਿਆ ਹੋਇਆ, ਹਾਲਾਂਕਿ ਇਨਸਾਨੀਅਤ ਨੂੰ ਪਹਿਲ ਹੈ ਕਿ ਜਿੰਨੇ ਵੀ ਲੋਕ ਨੇ, ਭਾਵੇਂ ਕਿਸੇ ਵੀ ਧਰਮ ਨਾਲ ਤਾਲੁਕਾਤ ਰੱਖਦੇ ਨੇ, ਭਾਵੇਂ ਉਹ ਮੁਸਲਮਾਨ ਨੇ, ਭਾਵੇਂ ਉਹ ਹਿੰਦੂ ਨੇ, ਭਾਵੇਂ ਕ੍ਰਿਸਚਨ ਨੇ, ਭਾਵੇਂ ਉਹ ਸਿੱਖ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਤੇ ਇਸ ਪਾਸੇ ਪੰਡਾਲ ਹੈ ਜਿੱਥੇ ਸੰਗਤ ਇਕੱਠੀ ਹੋ ਰਹੀ ਹੈ, ਤਾਂ ਇਸ ਪਾਸੇ ਤੋਂ ਜਿਹੜੇ ਲਗਾਤਾਰ ਸੰਗਤ ਜਿਹੜੀ ਦੂਰ ਦੁਰਾਡੇ ਤੋਂ ਆ ਰਹੀ ਹੈ, ਕੌਮੀ ਇਨਸਾਫ ਮੋਰਚਾ ਦੇ ਵਿੱਚ ਪਹੁੰਚ ਰਹੀ ਹੈ। ਤੇ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਵੀ ਅੱਜ ਇਹ ਆਜ਼ਾਦੀ ਦਿਵਸ ਸਾਡੇ ਲਈ ਨਹੀਂ ਹੈ ਤੇ ਇਹ ਕਿਸੇ ਹੋਰ ਲਈ ਆਜ਼ਾਦੀ ਹੈਗੀ ਆ। ਬੱਬੂ ਪੰਧੇਰ ਬਈ ਆ ਰਹੇ ਆ। ਬਈ ਆਜੋ, ਛਾਂ 'ਚ ਖੜ੍ਹ ਜਾਓ ਦੋ ਮਿੰਟ। ਹੋਰ ਠੀਕ ਹੋ ਤੁਸੀਂ? ਇੱਥੇ ਆਜ਼ਾਦੀ ਨਹੀਂ ਮਨਾ ਰਹੇ ਅੱਜ?
ਆਜ਼ਾਦੀ ਤਾਂ ਹੁਣ ਆਹ ਦੇਖੋ ਜੀ, ਇਹ ਤੀਜਾ ਸਾਲ ਤੁਹਾਨੂੰ ਪਤਾ ਵੀ ਇਹਦਾ ਹੋ ਗਿਆ।
ਹੂੰ
ਜਿਹੜੀਆਂ ਸਰਕਾਰਾਂ ਬੰਦੀ ਸਿੰਘਾਂ ਤੇ ਬਣੀਆਂ ਨੇ, ਜੇ ਆਪਾਂ ਅੱਜ ਪੰਜਾਬ ਦੀ ਸਰਕਾਰ ਦੀ ਗੱਲ ਕਰੀਏ, ਬੰਦੀ ਸਿੰਘਾਂ ਤੇ ਬਣੀ ਸੀਗੀ ਤੇ ਇਹ ਬੇਅਬਦੀ ਦੇ ਮਸਲੇ ਤੇ ਬਣੀ ਸੀਗੀ।
ਹੂੰ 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 ਹੂੰ
ਜਿਹੜੀ ਇਹ ਸਰਕਾਰ ਬਣੀ ਸੀਗੀ ਬੇਅਬਦੀ ਮਸਲੇ ਤੇ ਤੇ ਬੰਦੀ ਸਿੰਘਾਂ ਤੇ।
ਹੂੰ
ਮੰਨ ਲਓ ਵੀ ਬਾਪੂ ਸੂਰਤ ਸਿੰਘ ਕੋਲੇ ਜਾ ਕੇ ਸਾਡੇ ਪੰਜਾਬ ਦੇ ਜਿਹੜੇ ਹੁਣ ਮੁੱਖ ਮੰਤਰੀ ਨੇ, ਜਾ ਕੇ ਕਹਿੰਦੇ ਹੁੰਦੇ ਸੀ ਵੀ ਬੜੀ ਬੇਇਨਸਾਫੀ ਆ।
ਹੂੰ
ਗੱਲ ਹਿੰਦੂ ਦੀ ਨਹੀਂ, ਗੱਲ ਮੁਸਲਮਾਨ ਦੀ ਨਹੀਂ, ਗੱਲ ਸਿੱਖ ਦੀ ਨਹੀਂ, ਗੱਲ ਹੈਗੀ ਆ ਇਨਸਾਨੀਅਤ ਦੀ ਤੇ ਇੱਕ ਵੀ ਹਰ ਇੱਕ ਨੂੰ ਜਿਹੜਾ ਲਾਅ ਆ ਉਹ ਮਿਲਣਾ ਚਾਹੀਦਾ।
ਜੀ ਹੂੰ ਜੀ।
ਵਿੱਚ ਬੰਦਿਆਂ ਨੇ ਅਪਰਾਧ ਕੀਤੇ ਆ, ਨੂੰਹ ਦੇ ਵਿੱਚ ਇੱਕ ਹਿੰਸਾ ਹੋਈ ਸੀ ਜਿੱਥੇ ਜਾ ਕੇ ਥਾਣੇ ਦੇ ਵਿੱਚ ਦੋ ਬੰਦੇ ਵੀ ਮਰ ਗਏ ਸੀ ਤੇ ਲੱਖਾਂ ਦੀਆਂ ਗੱਡੀਆਂ ਫੂਕੀਆਂ ਗਈਆਂ ਸੀ, ਤੇ ਉਹ ਜਿਹੜਾ ਮੁਖੀ ਸੀਗਾ ਉਸ ਦਲ ਦਾ, ਉਹ ਪੰਦਰਾਂ ਦਿਨਾਂ ਬਾਅਦ ਕਾਨਫਰੰਸ ਕਰ ਰਿਹਾ ਸੀ।
ਬਿਲਕੁਲ ਬਿਲਕੁਲ।
ਇੱਕ ਪਾਸੇ ਇੱਥੇ ਡਿਬਰੂਗੜ੍ਹ ਲੰਘਾ ਤੇ ਜਿਹੜੇ ਹਜੇ ਥਾਣੇ ਦੇ ਬਾਹਰ 'ਚ ਹੀ ਗਏ ਸੀਗੇ। ਇਸ ਕਰਕੇ ਗੱਲ ਮੈਂ ਕੋਈ ਧਰਮ ਦੀ ਨਹੀਂ, ਕੋਈ ਜਾਤ ਦੀ ਨਹੀਂ, ਠੀਕ ਆ, ਗੱਲ ਹੈਗੀ ਆ ਬੇਇਨਸਾਫੀ ਦੀ। ਬੰਦਿਆਂ ਨੇ ਕੰਮ ਕੀਤਾ ਕੋਰਟ ਦੀ ਨਿਗਾਹ ਦੇ ਵਿੱਚ, ਜਗਤਾਰ ਸਿੰਘ ਹਵਾਰੇ ਵਰਗਿਆਂ ਨੇ ਉਹਨਾਂ ਨੂੰ ਸਜ਼ਾ ਦਿੱਤੀ, ਉਹਨਾਂ ਨੇ ਸਜ਼ਾ ਭੁਗਤੀ, ਉਹਨਾਂ ਨੂੰ ਛੱਡੋ।
ਗੱਲ ਰੌਲਾ ਆਜ਼ਾਦੀ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਦਸ ਲੱਖ ਪੰਜਾਬੀ ਮਰਿਆ।
ਕਹਿੰਦੇ ਮਾਹੌਲ ਖਰਾਬ ਹੋਊਗਾ, ਕਹਿੰਦੇ ਜੇ ਛੱਡਤਾ, ਕਹਿੰਦੇ ਮਾਹੌਲ ਖਰਾਬ ਹੋ ਜੂ ਪੰਜਾਬ 'ਚ। ਕਹਿੰਦੇ
ਅੱਜ ਮਾਹੌਲ ਠੀਕ ਆ ਪੰਜਾਬ ਦਾ? ਛੋਟੇ ਛੋਟੇ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਇੱਕ ਦੂਜੇ ਨੂੰ ਖੇਡਦੇ ਮਰੀ ਜਾਂਦੇ ਆ ਗੋਲੀਆਂ ਨਾਲ, ਕਦੇ ਸੁਣੇ ਸੀਗੇ? ਸੋਲਾਂ ਸਾਲ ਦਾ ਬੱਚਾ ਅਠਾਰਾਂ ਸਾਲ ਦੀ ਉਮਰ ਦੇ ਨੇ ਮਾਰਤਾ। ਹੁਣ ਮਾਹੌਲ ਸੈੱਟ ਆ? ਕਿੰਨੇ ਟੀਕਿਆਂ ਨਾਲ ਮਰ ਰਹੇ ਆ, ਹੁਣ ਮਾਹੌਲ ਸੈੱਟ ਆ? ਕਿੰਨੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਮਾਹੌਲ ਸੈੱਟ ਆ? ਕਿੰਨੇ ਏਜੰਟਾਂ ਨੇ ਲੋਕਾਂ ਨੂੰ ਫਾਹੇ ਟੰਗਤਾ, ਪੈਸੇ ਨਹੀਂ ਵਾਪਸ ਕੀਤੇ, ਠੱਗੀਆਂ ਮਾਰ ਲਈਆਂ, ਅੱਜ ਉਹ ਆ ਮਾਹੌਲ ਸੈੱਟ ਆ? ਲੈਂਡ ਪੂਲਿੰਗ ਪਾਲਿਸੀ ਆਈ, ਤਿੰਨ ਮਹੀਨੇ ਰਹੀ, ਬੰਦੇ ਹਾਰਟ ਦੇ ਮਰੀਜ਼ ਸੀ, ਮਰ ਗਏ ਵੀ ਸਾਡਾ ਤਾਂ ਸਭ ਕੁਝ ਉੱਜੜ ਗਿਆ। ਮਾਹੌਲ ਸੈੱਟ ਆ? ਇਹ ਚਾਰ ਬੰਦੇ ਆਉਣ ਨਾਲ ਮਾਹੌਲ ਖਰਾਬ ਹੋ ਜੂ? ਤੇ ਸਰਕਾਰ ਇੰਨੀ ਕਮਜ਼ੋਰ ਆ ਵੀ ਜਿਹੜੇ ਪੰਜ ਦਸ ਬੰਦੇ ਆ ਗਏ ਤੇ ਮਾਹੌਲ ਖਰਾਬ ਕਰ ਦੇਣਗੇ, ਤੇ ਜਿਹੜਾ ਐਡਾ ਵੱਡਾ ਢਾਂਚਾ ਇਹ ਲਈ ਫਿਰਦੇ ਆ, ਇੰਟੈਲੀਜੈਂਸੀਆਂ ਇੰਨਾ ਕੁਛ ਆ, ਤੇ ਫਿਰ ਉਹਦਾ ਕੀ ਫਾਇਦਾ? ਮਾਹੌਲ ਕਾਹਨੂੰ ਖਰਾਬ ਹੋਣਾ? ਮਾਹੌਲ ਤਾਂ ਖਰਾਬ ਉਹਨਾਂ ਦਾ ਹੋਣਾ ਜਿਨ੍ਹਾਂ ਦੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਜਥੇਦਾਰੀਆਂ ਦੇ ਨਾਮਾਂ ਦੇ ਉੱਤੇ। ਸਾਡਾ ਜਥੇਦਾਰ ਤਾਂ ਜਗਤਾਰ ਸਿੰਘ ਹਵਾਰਾ ਸੱਤ ਲੱਖ ਬੰਦੇ ਨੇ ਬਣਾਇਆ ਸੀ। ਮਾਹੌਲ ਖਰਾਬ ਉਹਨਾਂ ਦਾ ਹੁੰਦਾ ਜਿਨ੍ਹਾਂ ਦੀਆਂ ਕੁਰਸੀਆਂ ਜਾਂਦੀਆਂ ਦੀਂਦੀਆਂ ਨੇ। ਮਾਹੌਲ ਉਹਨਾਂ ਦਾ ਖਰਾਬ ਜਾਂਦਾ ਜਿਨ੍ਹਾਂ ਦੀਆਂ ਪ੍ਰਧਾਨਗੀਆਂ ਜਾਂਦੀਆਂ ਦੀਂਦੀਆਂ ਨੇ। ਇਸ ਕਰਕੇ ਦੂਜੀ ਗੱਲ ਆਜ਼ਾਦੀ ਦੀ ਕੀਤੀ, ਪੰਜਾਬ ਨੇ ਦਸ ਲੱਖ ਲਾਸ਼ਾਂ ਦੇ ਉੱਤੇ ਆਜ਼ਾਦੀ ਲੈਤੀ ਆ, ਉਜਾੜਾ ਹੋ ਗਿਆ ਲੱਖਾਂ ਘਰਾਂ ਦਾ। ਹਰ ਇੱਕ ਥਾਵੇਂ ਇਹਨਾਂ ਨੇ ਕੁਰਬਾਨੀ ਦਿੱਤੀ ਆ ਪੰਜਾਬ ਨੇ, ਠੀਕ ਹੈ ਨਾ? ਤੇ ਆਜ਼ਾਦੀ ਤਾਂ ਜਿਨ੍ਹਾਂ ਨੂੰ ਮਿਲੀ ਆ ਉਹਨਾਂ ਨੂੰ ਮਿਲੀ ਆ, ਪਰ ਜਿਹੜੇ ਹਜੇ ਜਕੜੇ ਵੇ, ਜਿੱਦੇ ਇਹਨਾਂ ਨੂੰ ਆਜ਼ਾਦੀ ਮਿਲ ਗਈ, ਕੋਈ ਗੱਲ ਨਹੀਂ, ਕਹਿ ਦਿਆਂਗੇ ਯਾਰ ਵੀ ਆਜ਼ਾਦ ਆ, ਕੋਈ ਚੱਕਰ ਨਹੀਂਗਾ।
ਨਵੇਂ ਪ੍ਰਧਾਨ ਮਿਲੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਹਾਲਾਂਕਿ ਇਹਦੇ ਉੱਤੇ ਲੜਾਈ ਜ਼ਰੂਰ ਹੋ ਰਹੀ ਹੈ ਆਪਸੀ ਦੋਨਾਂ ਧੜਿਆਂ ਦੇ ਵਿੱਚ ਕਿ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ, ਪਰ ਨਵੇਂ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਏ ਸੀਗੇ ਇੱਥੇ ਦੇਖਣ ਕਿ ਵੀ ਹਾਂ ਅਸੀਂ ਨਾਲ ਖੜੇ ਹੋਏ ਹਾਂ। ਤੁਸੀਂ ਉਮੀਦ ਕਰਦੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਜਿਹੜੇ ਇੱਥੇ ਆ ਸਕਦੇ ਨੇ, ਉਹ ਤੁਹਾਡੇ ਹਿੱਸਾ ਬਣ ਸਕਦੇ ਨੇ ਇਹ ਲੜਾਈ ਦਾ?
ਗੱਲ ਸੁਣ ਮੇਰੀ, ਹਰਪ੍ਰੀਤ ਸਿੰਘ ਤਾਂ ਅੱਜ ਪ੍ਰਧਾਨ ਬਣੇ ਆ, ਪ੍ਰਧਾਨਗੀ ਦੀ ਕੀ ਔਕਾਤ ਆ ਅਕਾਲੀ ਦਲ ਦੀ ਦੀ ਇੱਕ ਗੱਲ ਆ, ਤੇ ਉਹ ਅਕਾਲ ਤਖਤ ਦੇ ਜਥੇਦਾਰ ਰਹੇ ਆ, ਤੇ ਉਦੋਂ ਉਹਨਾਂ ਨੇ ਕੀ ਕਰਤਾ? ਸਰਬੱਤ ਖਾਲਸਾ ਸੱਦਿਆ, ਅੰਮ੍ਰਿਤਪਾਲ ਭਾਈ ਖਾਲਸਾ ਨੂੰ ਲੋਕ ਉਡੀਕਦੇ ਸੀ ਵੀ ਕੋਈ ਸਾਡੇ ਜਥੇਦਾਰ ਕੋਈ ਸਾਨੂੰ ਕੌਮ ਨੂੰ ਕੋਈ ਸੁਨੇਹਾ ਦੇਣਗੇ। ਕਿੱਥੇ ਸੀ ਉਦੋਂ? ਜਦੋਂ ਐਡੀ ਵੱਡੀ ਪਾਵਰ ਸੀ, ਉਸ ਗੁਰੂ ਘਰ ਦੀ ਪਾਵਰ ਨਾਲ ਸੀ, ਉਦੋਂ ਨਹੀਂ ਕੁਛ ਹੋਇਆ, ਹੋਣਾ ਹੁਣ ਵੀ ਨਹੀਂ। ਠੀਕ ਆ ਵੀ ਸਾਡੇ ਲੋਕ ਦਹੀਂ ਦੇ ਭੁਲੇਖੇ ਨਰਮਾ ਖਾਣ ਗਿੱਝੇ ਵੀ ਉਹ ਖਾ ਲੈਣਗੇ ਫੁੱਟ ਦਹੀਂ ਦੇ ਭੁਲੇਖੇ ਨਰਮੇ ਦਾ ਫੁੱਟ, ਉਹ ਫਿਰ ਮੁੜ ਕੇ ਬੜੇਵਾਂ ਬੜੇਵਾਂ ਤੰਗ ਕਰੀ ਜਾਂਦਾ ਸਾਨੂੰ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਜਿਸ ਤਰੀਕੇ ਨਾਲ ਉਹ ਇਸ ਪਾਸੇ ਟਰਨ ਕੀਤੇ, ਉਹ ਕਹਿੰਦੇ ਕਿ ਵੀ ਸਿਆਸਤ 'ਚ ਤਾਂ ਅਸੀਂ ਆਉਣਾ ਹੀ ਨਹੀਂ, ਕਹਿੰਦੇ ਪ੍ਰਧਾਨ ਕਹਿੰਦਾ ਬੈਕ ਐਂਡ ਤੇ ਅੰਮ੍ਰਿਤਧਾਰੀ ਹੁੰਦਾ, ਉਹ ਬੈਕ ਐਂਡ ਤੇ ਸਾਰੀ ਚੀਜ਼ਾਂ ਨੂੰ ਡੀਲ।
ਵੇਖੋ ਜੀ ਬਾਈ, ਸਪੇਸ ਤਾਂ ਫਿਰ ਭਰਨੀ ਆ ਕਿਸੇ ਨੇ ਤਾਂ। ਸਪੇਸ ਜਦੋਂ ਸਾਡੇ 'ਚ ਫੁੱਟ ਆ ਗਈ, ਅਕਾਲੀ ਦਲ ਨਾ ਅੱਜ ਮਾੜਾ ਨਾ ਕੱਲ੍ਹ ਮਾੜਾ ਨਾ ਕੱਲ੍ਹ ਨੂੰ ਮਾੜਾ ਹੋਣਾ। ਬੰਦੇ ਮਾੜੇ ਸੀ ਉਹਨਾਂ ਨੂੰ ਕੱਢੋ।
ਕਹਿਣੇ ਆ ਜੋ ਪਰਿਵਾਰ, ਜੇ ਮੈਂ ਜੇ ਮੈਂ ਮਾੜਾਂਗਾ, ਕੌਮ ਥੋੜੋ ਸਾਰੀ ਮਾੜੀ ਹੋ ਗਈ, ਪੰਥ ਥੋੜੋ ਇੱਕ ਬੰਦੇ ਦੇ ਪਰਿਵਾਰ ਨਾਲ ਆ। ਸ਼੍ਰੋਮਣੀ ਅਕਾਲੀ ਦਲ ਅੱਜ ਵੀ ਕਹਿੰਦੇ ਵੀ ਜੀਵਤ ਚਾਹੀਦਾ। ਅਸੀਂ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਆ, ਜਿਹਨੇ ਸਾਡੇ ਇੱਕ ਖੂਨ ਦੇ ਉੱਤੇ ਬਣੀ ਵੀ ਹੋਈ ਇੱਕ ਸੰਸਥਾ ਸਾਡੀ, ਉਹ ਚੱਲਣੀ ਚਾਹੀਦੀ ਆ। ਜਿਹੜੇ ਉਹਦੇ 'ਚ ਬੰਦੇ ਮਾੜੇ ਆ, ਉਹਨਾਂ ਨੂੰ ਕੱਢ ਕੇ ਜ਼ਰੂਰ ਬਾਹਰ ਮਾੜਾ, ਪਰ ਜਿਹੜੇ ਪਾੜੋ ਰਾਜ ਕਰੋ ਦੀ ਨੀਤੀ ਆ, ਉਹ ਸਾਡੇ ਬਾਈ ਕਾਮਯਾਬ ਹੋ ਗਈ, ਚਾਹੇ ਉਹ ਹਰਪ੍ਰੀਤ ਰਾਹੀਂ ਹੋ ਗਈ, ਚਾਹੇ ਕੁਛ ਹੋ ਜੇ। ਇਹ ਜਿਹੜੀ ਪਾੜੋ ਦੀ ਰਾਜਨੀਤੀ ਆ, ਉਹਦੇ 'ਚ ਇਹ ਕਾਮਯਾਬ ਹੋਈ ਜਾਂਦੇ ਆ। ਤੇ ਸਾਨੂੰ ਬਹੁਤ ਸੋਚ ਸਮਝ ਕੇ ਸਾਨੂੰ ਪਰਖਣਾ ਪੈਣਾ। ਜਦੋਂ ਮੈਂ ਅੱਜ ਕੋਈ ਅਹੁਦੇ ਤੇ ਅੱਜ ਨਹੀਂ ਮੈਂ ਕੁਛ ਕਰਦਾ, ਕੱਲ੍ਹ ਨੂੰ ਮੈਂ ਉਦੋਂ ਛੋਟੇ ਅਹੁਦੇ ਤੇ ਕੀ ਕਰ ਦੂੰ, ਸਾਨੂੰ ਇਹ ਸੋਚਣਾ ਪੈਣਾ। ਇਹ ਸਾਨੂੰ ਐਂ ਖੁਸਰੀਆਂ ਹਾਸੀਆਂ ਹੱਸ ਕੇ ਇਹ ਮਜ਼ਾਕ ਨਹੀਂ ਕਰਨੇ ਵੀ ਦਿੱਲੀ ਨਾਲ ਜਾ ਰਹੀਆਂ, ਇਹ ਸਾਨੂੰ ਸੋਚਣਾ ਪੈਣਾ। ਅਸੀਂ ਕਿਸੇ ਦੇ ਖਿਲਾਫ ਨਹੀਂ, ਸਾਨੂੰ ਤਾਂ ਜਿਹੜਾ ਕੋਈ ਸਹੀ ਹੋਊ ਅਸੀਂ ਤਾਂ ਉਹਦੇ ਨਾਲ ਆ। ਅਸੀਂ ਤਾਂ ਹੱਕ ਸੱਚ ਤੇ ਅੱਜ ਵੀ ਖੜ੍ਹਿਆ। ਮੈਂ ਇੱਕ ਕਿਸਾਨ ਆਗੂ ਹੋਣ ਦੇ ਨਾਂ ਦੇ ਉੱਤੇ ਜਿੱਥੇ ਵੀ ਜ਼ੁਲਮ ਆ ਉੱਥੇ ਖੜ੍ਹਦਾ, ਚਾਹੇ ਉਹ ਕਿਸੇ ਨਾਲ ਹੋਵੇ ਤੇ, ਪਰ ਮੈਂ ਲੋਕਾਂ ਨੂੰ ਕਹਿਣਾ ਵੀ ਬਚਣ ਦੀ ਅਪੀਲ ਆ, ਇਕੱਲੀ ਇਹ ਨਾ ਹੋਵੇ ਵੀ ਬਹਿਣ ਦੇ ਵਿੱਚ ਹੀ ਤੁਰ ਜਾਓ।
ਕੀ ਲੜਾਈ ਪ੍ਰਧਾਨਗੀ ਦੀ ਹੈ? ਕੀ ਲੜਾਈ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੀ ਹੈ?
ਇਹ ਤਾਂ ਜਲਸੀ ਸੀ ਯਾਰ, ਇਹ ਤਾਂ ਬਾਈ ਆਪਾਂ ਇਹਦੇ ਤੇ ਬਾਹਲੀ ਆਪਾਂ ਗੱਲ ਕਰਨੀ ਨਹੀਂ।
ਕੀ ਲੜਾਈ ਐਸਜੀਪੀਸੀ ਦੀ ਹੈ?
ਦੇਖ, ਇਹਦਾ ਇੱਕ ਪਰਿਵਾਰ ਇੱਕ ਜਲਸੀ ਸੀ, ਮੰਨ ਲਾ ਵੀ ਤੂੰ ਮੈਨੂੰ ਕਿਸੇ ਅਹੁਦੇ ਤੋਂ ਹਟਾਇਆਗਾ, ਮੈਂ ਤੈਨੂੰ ਬਰਬਾਦ ਕਰਨਾ, ਇਹ ਤਾਂ ਉਹ ਹੈ।
ਕੀ ਲੱਗਦਾ? ਮੈਂ
ਇਹ ਪੰਜਾਬ ਦੀ ਲੜਾਈ ਨਹੀਂ ਹੈਗੀ। ਬਸ ਮੈਂ ਇਹਦੇ 'ਚ ਇੰਨੀ ਤੈਨੂੰ ਗੱਲ, ਇਹ ਪੰਜਾਬ ਬਾਰੇ ਕੋਈ ਨਹੀਂ ਲੜ ਰਿਹਾ। ਇਹ ਜੋ ਲੜ ਰਹੇ ਆ, ਇਹ ਆਪਦੇ, ਚਾਹੇ ਦੂਜਾ ਪਰਿਵਾਰ ਆ ਚਾਹੇ ਇਹ ਪਰਿਵਾਰ ਆ। ਗੱਲ ਸੁਣ ਮੇਰੀ, ਜਿਹੜਾ ਹੁਣ ਬਣਿਆਗਾ, ਇਹ ਜਿੰਨੇ ਵੀ ਹੈਗੇ ਇਹ ਤਾਂ ਇੱਕ ਆਪਦੇ ਉਸ ਨੂੰ ਲੜ ਰਹੇ ਆ ਵੀ ਸਾਡਾ ਆਪਦਾ ਹੀ ਕੁਰਸੀ ਸਾਰਾ ਬਚਣਾ। ਇਹ ਪੰਜਾਬ ਦੀ ਲੜਾਈ ਨਹੀਂ, ਇਹ ਨਿੱਜੀ ਆ। ਮੈਨੂੰ ਤੂੰ ਬੇਇੱਜ਼ਤ ਕੀਤਾ, ਮੈਂ ਤੈਨੂੰ ਕੀਤਾ, ਇਹ ਤਾਂ ਉਹ ਆ। ਇਹਦੇ 'ਚ ਅਸੀਂ ਤੋਂ ਵੱਧ ਕੁਛ ਕਹਿਣਾ ਨਹੀਂ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਇਹ ਦੇਖਣਾ ਜ਼ਰੂਰ ਹੋਏਗਾ ਜਿਸ ਤਰੀਕੇ ਦੇ ਨਾਲ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਮੋਰਚਾ ਲੱਗਿਆ ਹੋਇਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਤੁਹਾਨੂੰ ਲਗਾਤਾਰ ਸਾਂਝੀ ਕਰਦੇ ਰਵਾਂਗੇ।